ਸਤਿ ਸ਼੍ਰੀ ਅਕਾਲ ਜੀ। ਇਹ ਵਾਲਾ Suit ਮਸਲੀਨ ਦਾ ਆਲ ਓਵਰ Suit ਰਹੇਗਾ। ਹੈਂਡ ਪੇਂਟ ਹੋਇਆ ਹੈ ਬਾਟਮ ਤੇ। ਦੁਪੱਟਾ ਜਿਹੜਾ ਮਸਲੀਨ ਦਾ ਰਹੇਗਾ, ਦੁਪੱਟੇ ਤੇ ਵੀ ਹੈਂਡ ਪੇਂਟ ਰਹੇਗਾ। ਇਹ ਵਾਲੇ Suit ਪਿਓਰ ਕਾਟਨ ਦੇ ਹੋਣਗੇ, ਪ੍ਰਿੰਟਡ Suit ਰਹਿਣਗੇ। ਆਲ ਓਵਰ 5 ਮੀਟਰ Suit ਹੋਏਗਾ, ਸੌਫਟ ਫੈਬਰਿਕ ਰਹੇਗਾ ਇਹਨਾਂ ਦਾ। ਵਿਦਆਊਟ ਦੁਪੱਟਾ ਹੋਣਗੇ। Price ਹੈ ਜਿਹੜਾ ਸਿੰਗਲ Suit ਦਾ ਮੈਂਸ਼ਨ ਕੀਤਾ ਹੋਇਆ, ਫ੍ਰੀ ਸ਼ਿਪਿੰਗ ਰਹੇਗੀ। ਇਹ ਵਾਲੇ Suit ਵੀ ਪਿਓਰ ਕਾਟਨ ਦੇ ਹੋਣਗੇ, ਪ੍ਰਿੰਟਡ ਸ਼ਰਟ ਰਹੇਗੀ ਤੇ ਪਲੇਨ ਮੈਚਿੰਗ ਬਾਟਮ ਹੋਏਗੀ। ਦੁਪੱਟਾ ਹੈ ਜਿਹੜਾ ਕੋਟੇ ਦਾ ਰਹੇਗਾ, ਦੁਪੱਟੇ ਤੇ ਪੈਚ ਵਰਕ ਹੋਏਗਾ ਤੇ ਲੇਸਿਸ ਹੋਣਗੀਆਂ। ਪ੍ਰਾਈਜ਼ਸ ਇਹਨਾਂ ਦਾ ਮੈਂਸ਼ਨ ਕੀਤਾ ਹੋਇਆ, ਫ੍ਰੀ ਸ਼ਿਪਿੰਗ ਰਹੇਗੀ। ਪੇਮੈਂਟਸ ਹੈ ਜਿਹੜੀ ਇਹਨਾਂ ਦੀ ਆਨਲਾਈਨ ਹੋਣਗੀਆਂ। ਪੇਮੈਂਟ ਤੇ ਐਡਰੈਸ ਦੇਖ ਕੇ ਤੁਸੀਂ ਆਪਣਾ ਆਰਡਰ ਹੈ ਜਿਹੜਾ ਉਹ ਬੁੱਕ ਕਰਵਾ ਸਕਦੇ ਹੋ। ਵਾਲੇ ਫੈਬਰਿਕ ਹੈ ਜਿਹੜੇ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਵਿੱਚ ਨੇ। ਪੂਰੇ ਫੈਬਰਿਕ ਤੇ ਵਰਕ ਰਹੇਗਾ, ਪ੍ਰਿੰਟ ਵਿਦ ਵਰਕ ਹੋਏਗਾ। ਇਹਨਾਂ ਨੂੰ ਤੁਸੀਂ ਸਿੰਪਲੀ ਸਟਿਚ ਕਰਵਾ ਸਕਦੇ ਹੋ, ਐਕਸਟਰਾ ਵਰਕ ਜਾਂ ਕਿਸੇ ਵੀ ਲੇਸਿਸ ਦੀ ਲੋੜ ਨਹੀਂ ਹੋਏਗੀ। ਸਟੱਫ ਹੈ ਜਿਹੜਾ ਚਨੌਨ ਦਾ ਰਹੇਗਾ। ਪਰ ਮੀਟਰ ਦੇ ਅਕੋਰਡਿੰਗ ਤੁਸੀਂ ਇਹਨੂੰ ਬਾਈ ਕਰ ਸਕਦੇ ਹੋ। ਇਹ ਵਾਲੇ Suit ਪਿਓਰ ਨੈਚੁਰਲ ਕਰੇਪ ਦੇ ਰਹਿਣਗੇ। ਸ਼ਰਟ ਦੀ ਨੈਕ ਤੇ, ਘੇਰੇ ਤੇ, ਸਲੀਵਸ ਤੇ ਤੇ ਬਾਟਮ ਤੇ ਵਰਕ ਰਹੇਗਾ। ਦੁਪੱਟਾ ਜਿਹੜਾ ਚਨੌਨ ਦਾ ਰਹੇਗਾ।